ਮੇਰਾ ਨਾਮ ਬਲਵਿੰਦਰ ਰਾਏ ਪਿੰਡ ਮੁਸਕਾਗੜ ਤੁਹਾਡੀ ਪਿੰਡ ਦੀ ਤਸਵੀਰ ਲੈਣ ਆਉਂਦੇ ਆ ਵੀਡੀਓ ਵੀਰੇ ਦੇ ਮਕਾਨ ਦੀ ਆ ਮੈਂ ਅੱਠਵੇਂ ਪਿੰਡ ਵਿੱਚ ਜਗਾ ਦਿੱਤੀ ਆ ਕਿਉਂ ਮੈਂ ਮਕਾਨ ਦੀ ਆਪਣੀ ਚਾਰਦिवारी ਕਰ ਰਿਹਾ ਸੀਗਾ ਉੱਥੇ ਨਜ਼ੀਰੂ ਮੁੰਡੇ ਨੇ ਆ ਕੇ ਮੇਰੀ ਨਿੱਜੀ ਪ੍ਰਾਪਤੀ ਦੇ ਵਿੱਚ ਮੈਂ ਤਾਂ ਹੱਥੋਂ ਬਾਈ ਕਰਨ ਦੀ ਕੋਸ਼ਿਸ਼ ਕੀਤੀ ਆ ਉਸ ਤੋਂ ਬਾਅਦ ਇਹਨੇ ਫੋਨ ਕਰਕੇ ਬਾਹਰੋਂ ਮੁੰਡੇ ਬੁਲਾਏ ਫਿਕਰਪਾਨਾ ਨਾਲ ਤੇ ਮੇਰੇ ਹੱਥ ਸਿਰ ਦੇ ਉੱਪਰ ਮਾਰ ਮਾਰ ਲੱਗੇ ਦੀ ਮੇਰੀ ਮਾਂ ਬਾਪ ਮੂਰੀ ਕਰਦੀ ਮੇਰੇ ਬਾਹ ਤੇ ਟੱਕ ਲੱਗ ਗਿਆ ਤੇ ਉਸ ਦੇ ਬਾਅਦ ਦੇ ਵਿੱਚੇ ਉਹਨੇ ਘਰੇ ਚਲੇ ਗਏ ਭੱਜ ਗਿਆ ਤੇ ਦੇ ਨਾਲ ਪਿੰਡ ਦਾ ਮੁੰਡਾ ਸੀ ਕਿ ਇੱਕ ਮੰਤਰੀ ਤੋਂ ਉਹਨੇ ਮੇਰੀ ਘੁੰਮੀ ਦੇ ਬਾਹਰ ਵਿੱਚ ਤੇ ਰਪਿੰਦਰ ਕੌਰ ਨੇ ਮੇਰੇ ਮੋਢਿਆਂ ਦੇ ਉੱਪਰ ਹੂਕ ਨੇ ਮਾਰੇ ਉਹ ਤਾਂ ਕਹਿ ਰਹੇ ਨੇ ਕਿ ਬਾਈ ਤੂੰ ਵੀ ਹੋਣਾ ਰਿਹਾ ਸੀਗਾ ਕੋਈ ਕਾਲ ਨਾ ਨਹੀਂ ਵੀਰੋ ਮੇਰੀ ਨਿੱਜੀ ਪ੍ਰਾਪਰਟੀ ਦੇ ਵਿੱਚ ਆ ਕੇ ਜੋ ਮੱਠ ਵਿਸਵੇ ਜਗਾ ਖਰੀਦੀ ਆ ਉਸ ਦੇ ਵਿੱਚ ਆ ਕੇ ਅਸੀਂ ਚਾਰ ਦਿਵਾਰੀ ਕਰਨ ਲੱਗੇ ਸੀ ਉਸ ਨੇ ਵਿੱਚ ਆ ਕੇ ਉਹ ਮੁੰਡਾ ਮੈਂ ਦੇਖਦਾ ਜੀ ਕੀ ਆ ਕੇ ਉੱਥੇ ਹੱਥੋ ਪਾਈ ਕੀਤੇ ਵਿੱਚ ਚੌਂਤਿਆਰ ਦੀਵਾਰੀ ਕਿਉਂ ਕਰ ਰਹੇ ਆ ਵੀ ਉਹ ਮੈਂ ਅੱਠ ਵੀਰੇ ਵੀ 22 ਲੱਖ ਰੁਪਏ ਵਿੱਚ ਆਪਣੀ ਜਗ੍ਹਾ ਖਰੀਦੀ ਆ ਪੈਸੇ ਲਾਇਏ ਨੇ ਤੇ ਅੱਠ ਤੇ 55 ਲੱਖ ਖਰੀਦੀ ਆ ਉਹਦੀ ਚਾਰ ਦੀਵਾਰੀ ਕਰਾ ਰਿਹਾ ਜੀ ਉੱਥੇ ਆ ਕੇ ਮੈਂ ਹੱਥੋ ਪਾਈ ਕਰਨਾ ਅੱਗੇ ਵੀ ਤੂੰ ਕਿਉਂ ਕਰ ਰਹੇ ਆ ਉਹ ਪਕਾਨੀ ਦੀ ਗੱਲ ਕਰ ਰਹੇ ਹਾਂ ਵੀ ਇਹਦੇ ਤੇ ਉਹਨਾਂ ਦਾ ਲੱਗਿਆ ਤੇ ਗਈ ਨਹੀਂ ਇਸ ਚੀਜ਼ ਦੇ ਨਾਲ ਤੇ ਇਹਦੇ ਵਿੱਚ ਮਨਪਰੀ ਦਾ ਮੁੰਡਾ ਉਹਦੇ ਨਾਲ ਇਹ ਮੁੰਡੇ ਦੀ ਯਾਰੀ ਦੋਸਤੀ ਆ ਉਹਨੇ ਕਹਿਣ ਦੇ ਉੱਪਰ ਇਹ ਆ ਕੇ ਸਾਡੇ ਨਾਲ ਹੱਥੋ ਪਾਈ ਕਰਨ ਦੀ ਕੋਸ਼ਿਸ਼ ਕੀਤੀ ਜਾਂ ਫਿਰ ਇਹਨੇ ਬਾਹਰੋਂ ਮੁੰਡੇ ਸੱਦੇ ਉਹ ਮੁੰਡੇ ਕੋਲ ਕਿਰਪਾਨਾ ਸੀ ਕਿ ਉਹ ਵੀਡੀਓ ਦੇ ਵਿੱਚ ਜਿਉਂ ਉਹ ਕਿਰਪਾਨ ਨਾਲੇ ਮੁੰਡੇ ਨੇ ਉਹ ਇਹਨਾਂ ਦੇ ਨਹੀਂ ਉਹ ਬਿਆਰੇ ਰਾਜ ਦੇ ਮੁੰਡੇ ਨੇ ਤੁਹਾਡੇ ਨਹੀਂ ਨਹੀਂ ਵੀਰੋ ਕੋਈ ਪਛਾਣ ਕਰ ਲੋ ਮੁੰਡੇ ਮੇਰੇ ਨਾਲ ਤਾਂ ਕੋਈ ਮੁੰਡੇ ਹੀ ਨਹੀਂਗਾ ਮੈਂ ਜ਼ੁਦਚਾਰ ਦੀ ਵਾਰੀ ਆਪਣੀ ਜ਼ਾਰਦਵਾਰੀ ਕਰ ਰਿਹਾ ਮੈਨੂੰ ਵੀ ਲੋੜ ਆ ਮੁੰਡੇ ਸੱਜਣ ਜਿਹੜੇ ਤੁਹਾਡੇ ਵੱਲੋਂ ਤੇ ਤੁਹਾਡੇ ਦਾਦਾ ਜੀ ਵੱਲੋਂ ਜਿਹੜੇ ਮੇਰੇ ਵੱਲੋਂ ਜਾਂ ਮੇਰੇ ਦਾਦਾ ਜੀ ਵੱਲੋਂ ਕੋਈ ਵੀ ਹਮਲਾ ਕਰਨ ਦੀ ਕੋਈ ਵੀਡੀਓ ਹੋਊਗੀ ਕੁਛ ਵੀ ਹੋਊਗਾ ਕੋਈ ਕਹਿ ਰਹੇ ਨੇ ਮੇਰੇ ਜੱਟ ਖਾਕਰ ਸਾਹਿਬ ਦਾ ਜਿਹਨਾਂ ਹੱਥ 'ਚ ਗਦਾ ਸਾ ਚੱਕਿਆ ਆ ਉਹਦੀ ਕੋਈ ਨਾ ਕੋਈ ਵੀਡੀਓ ਹੋਵੇ ਉਹਨਾਂ ਜਨਤਕ ਕੀਤੀ ਜਾਵੇ ਸਾਬ ਝੂਠ ਬੋਲ ਰਹੇ ਜਿੰਨੇ ਮੁੰਡੇ ਸੱਦੇ ਆ ਸਾਰੇ ਇਹਨਾਂ ਨੇ ਬਾਹਰੋਂ ਸੱਦੇ ਆ ਮਨਜੀਤ ਉਹਨਾਂ ਨੇ ਮੇਰਾ ਗ੍ਰੀਮਾਜਨ ਸਾਫਾ ਕਰਿਆ ਵੀ ਮੈਂ ਇੱਥੇ ਬਿਸਵੇਂ ਬਾਈਨਾ ਮਹਿੰਗੀ ਜਗਾ ਖਰੀਦੀ ਆ ਪਿੰਡ ਦੇ ਵਿੱਚ 1.5 ਲੱਖ ਰੁਪਇਆ ਰੇਟ ਚੱਲਦਾ ਉਸ ਤੋਂ ਵੱਧ ਵੀ ਕਹਿਨਾ ਹੈ ਜਾਂ ਫਿਰ ਇਹਨਾਂ ਨੇ ਚੱਕ ਜਗਾ ਕੇ ਰੇਟ ਵਧਾਇਆ ਫਿਰ ਵੀ ਮੈਂ ਚਲੋ ਜਿੰਨੇ ਚੁੱਕਿਆ ਸੀਗਾ ਚੱਲਣਾ ਪੈਸੇ ਲਾ ਕੇ ਇਹ ਜਗਾ ਖਰੀਦੀ ਆ ਸਾਗਰ ਤੇ ਆਪਣੀ ਜਗਾ ਦੇ ਵਿੱਚ ਚਾਰ ਦਿਵਾਰੀ ਕਰ ਰਿਹਾ ਸੀ ਉੱਥੇ ਵੀ ਆ ਕੇ ਮੇਰੀ ਦੂਜੀ ਪ੍ਰਾਪਰਟੀ ਦੇ ਵਿੱਚ ਇਹਨਾਂ ਨੇ ਕਰਿਆ ਵੀ ਮੇਰੀ ਟਰਾਈਲੀ ਦੇ ਵਿੱਚ ਸਮਾਨ ਰੱਖਿਆ ਸੀਗਾ ਚਾਰ ਦਿਵਾਰੀ ਦਾ ਉਹ ਵੀ ਉੱਥੇ ਗਾਇਬ ਆ ਤੇ ਜਦੋਂ ਮੇਰੇ ਸੱਕ ਲੱਗਿਆ ਮੈਂ ਹਸਪਤਾਲ ਜਾ ਗਿਆ ਮਗਰ ਉਹ ਜਿਹੜੇ ਬੰਦੇ ਕਿਰਪਾਨ ਨਾਲੇ ਫਿਰਦੇ ਸੀਗੇ ਉਹਨਾਂ ਨੇ ਉਹ ਟਰੈਲੀ ਦੇ ਵਿੱਚ ਹਮਾਨ ਵੀ ਗਾਇਬ ਕਰਤਾ ਮੇਰਾ ਵਈ ਮਜੀਦ ਸਿੰਘ ਤੇ ਪਹਿਲਾਂ ਵਾਰੀ ਸਸਰੀ ਕਰਦੀ ਤੁਹਾਨੂੰ ਆਹ ਜੀ ਮਾਮਲਾ ਜਿਹੜਾ ਤੁਹਾਡੀ ਗੱਲ ਵੀ ਵੀਡੀਓ ਬਣ ਰਹੀ ਹੈ ਲੜਾਈ ਦੀ ਵਈ ਮਾਮਲਾ ਤੋਂ ਖਸਮ ਨਹੀਂ ਉਹ ਸਾਡੇ ਪਿੰਡ ਦੇ ਹੀ ਬੰਦੇ ਨਹੀਂ ਸਾਡਾ ਗਵਾਂਡੇ ਆ ਮੰਨ ਲਓ ਬਹੁਤ ਜ਼ਿਆਦਾ ਕਮ ਚ ਲੈਣ ਆਏ ਸੀਗੇ ਤੇ ਨਾਲ ਉਹ ਬਾਹਰਲੇ ਬੰਦੇ ਲੈ ਕੇ ਆਏ ਸੀਗੇ ਕਿਰਪਾਨ ਨਾਲੇ ਉਹਨਾਂ ਦੇ ਇਹ ਪੁੱਲ ਜਿੰਨਾ ਦਾ ਰੱਜ ਕੇ ਨਸ਼ਾ ਪਤਾ ਕਰਿਆ ਹੋਇਆ ਸੀ ਜੀ ਤੇ ਮੈਂ ਉੱਥੇ ਵੀਡੀਓ ਬਣਾਉਣ ਲੱਗਿਆ ਸੀ ਤੇ ਉਹ ਵੀਡੀਓ ਤੋਂ ਬਣਾਉਣ ਦੀ ਉਹਨਾਂ ਨੇ ਤਰਾਜਬਾਜੀ ਕੀਤੀ ਤੇ ਉਹਨਾਂ ਨੇ ਤਰਾਜ ਤੇ ਬੱਛੇ ਜੀ ਜਾਨੀ ਉਹਨਾਂ ਨੇ ਮਰੇ ਤੇ ਬਾਰਵੀਂ ਕਰਿਆ ਤੇ ਹੱਥੋਪਾਈ ਵੀ ਹੋਏ ਤੇ ਕਿਰਪਾਨਾਂ ਬਿਮਾਰੀਆਂ ਜਿਹੜੇ ਬਾਹਰ ਉਹਨਾਂ ਦੇ ਮੁੰਡੇ ਬੁਲਾਏ ਹੋਏ ਸੀਗੇ ਜੀ ਉਹਨਾਂ ਨੇ ਆ ਕਿਰਪਾਨਾਂ ਨਾਲ ਮੇਰੇ ਤੇ ਹਮਲਾ ਵੀ ਕਰਿਆ ਜਿਹੜੇ ਘਰ ਦਾ ਕਬਜ਼ਾ ਲੈਣ ਆਏ ਉਹ ਕਿੰਨਾ ਲਗਾ ਉਹ ਮੱਲੋ ਸਾਡੇ ਗਵਾਂਢ ਦੇ ਵਿੱਚ ਹੈ ਜੀ ਉਹ ਜਗ੍ਹਾ ਉਹਨਾਂ ਦੀਆਂ ਕੁੜੀਆਂ ਨੇ ਗਾਹਾਂ ਤੇ ਗਾਹਾਂ ਵੇਚੀ ਹੈ ਜੀ ਇਹਨਾਂ ਨੂੰ ਇਹ ਕਹਿੰਦੇ ਨੇ ਬਾਕੀ ਸਾਨੂੰ ਉਹਦੇ ਬਾਰੇ ਪੱਕਾ ਨਹੀਂ ਪਤਾ ਵੀ ਵ ਤੇ ਇਹਨਾਂ ਦੇ ਕਹਿਣੇ ਨੇ ਸਾਬਕਾ ਇਹ ਜਾਨੀ ਕੋਈ ਪਿੰਡ ਦਾ ਮੋਹਤਵਾਰ ਬੰਦਾ ਨਹੀਂ ਨਾਲ ਹੈਗਾ ਇਹ ਆਪੇ ਜਾਨੀ ਮੰਨ ਲਓ ਆਹ ਗੁੰਡੇ ਬਦਮਾਸ਼ੀ ਦੇ ਤੌਰ ਤੇ ਇਹਨਾਂ ਨੇ ਮੰਨ ਲਓ ਵੀ ਜਿਹੜੇ ਮੁੰਡੇ ਨਾਲ ਲੈ ਕੇ ਆਏ ਨੇ ਉਹਨਾਂ ਨੂੰ ਨਾਲ ਲੈ ਕੇ ਆਪਣੀ ਮਨਮਰਜ਼ੀ ਨਾਲੇ ਉੱਥੇ ਆਪਣੀ ਮਿੰਨਤੀ ਨਿਸ਼ਾਨਦੇਹੀ ਕਰ ਰਹੇ ਨੇ ਜਿਹੜਾ ਬੰਦਾ ਕਬਜ਼ਾ ਕਰਨਾ ਹੈ ਉਹ ਕੌਣ ਹੈ ਜੇ ਇਹ ਉਹ ਸਾਡੇ ਪਿੰਡ ਦੇ ਹੀ ਨੇ ਜੀ ਉਹ ਭਲਵਿੰਦਰ ਸਿੰਘ ਪਿੱਲੂ ਤੇ ਸਵਰਨ ਸਵਰਨਾ ਤੇ ਹਰੇ ਉਹਦਾ ਮੰਨ ਲਓ ਦਾਦਾ ਇਹ ਸੀਗੇ ਤਿੰਨੇ ਤੁਹਾਡੇ ਕਿਹਨੇ ਆਉਣਗੇ ਮੇਰੇ ਤੇ ਇਹਨਾਂ ਨੇ ਤਕਰੀਬਨ ਦੋ ਬੰਦਿਆਂ ਨੇ ਕਰੇ ਸਵਾਰਨੇ ਤੇ ਫਿਲੂ ਨੇ ਪਲਵਿੰਦਰ ਨੇ ਤੇ ਇਹਦੇ ਦਾਦੇ ਦੇ ਹੱਥ ਦੇ ਵਿੱਚ ਵੀ ਗੰਡਾਸਾ ਸੀਗਾ ਜੀ ਉਹ ਵੀ ਜਾਨੀ ਪੂਰਾ ਬੋਲ ਕੇ ਗਿਆ ਜਾਨੀ ਉਹਨੇ ਹਮਾਰਿਆਂ ਨਹੀਂ ਹਜੇ ਮੇਰੇ ਜਾਨੀ ਤੇ ਇਹਨਾਂ ਨੇ ਦੋ ਨੇ ਮੇਰੇ ਨਾਲ ਹਮਲਾ ਕੀਤਾ ਤੇ ਬਾਕੀ ਇਹਨਾਂ ਦੇ ਜਿਹੜੇ ਮੁੰਡੇ ਸੀਗੇ ਬਾਹਰੋਂ ਲਿਆਂਦੇ ਹੋਏ ਉਹਨਾਂ ਨੇ ਆ ਕਿਰਪਾ ਨਾਲ ਹਮਲਾ ਕੀਤਾ ਜੀ ਕਿੰਨੇ ਕੁ ਬੰਦੇ ਸੀਗੇ ਉਹ ਸੀਗੇ ਜੀ 7-8 ਜਾਨੂ ਪੁਲਿਸ ਪੁਲਿਸਿਮੂਲੇਟ ਕਰੀ ਹੋਈ ਹੈ ਜੀ ਅਸੀਂ ਹੁਣ ਇੱਥੇ ਮੰਨ ਲਓ ਪੁਲਿਸ ਉੱਥੇ ਮੌਕੇ ਤੇ ਵੀ ਪਹੁੰਚੀ ਸੀਗੀ ਸਾਡੇ ਛੇ ਡੌਂਕੀ ਤੋਂ ਤੇ ਬਾਕੀ ਹੁਣ ਅਸੀਂ ਕੱਲ ਦੇ ਇੱਥੇ ਹਸਪੀਟਲ ਦੇ ਵਿੱਚ ਆ ਜੀ ਇੱਥੇ ਅਸੀਂ ਜੋ ਵੀ ਸਾਡੇ 60 ਫੀਟ ਉਹ ਸਾਰੀ ਲਿਖਾਈ ਹੋਈ ਹੈ ਜੀ ਇੱਥੇ ਬਿਆਨ ਵਗੈਰਾ ਹੋਣਗੇ ਕੀ ਮਲਕੀ ਕਰੀ ਮੰਗ ਤਾਂ ਹੀ ਬਸ ਹੰਸਾਬ ਦਿੱਤਾ ਜਾਵੇ ਜੀ ਇਹ ਗੁੰਡਾ ਕਰਦੀ ਵਾਲਾ ਸਾਨੂੰ ਤਾਂ ਖੰਮ ਕੇ ਸਾਡਾ ਸਾਰਾ ਟੱਬਰ ਵੀ دہشت ਦੇ ਵਿੱਚ ਹੈ ਜੀ ਕਿ ਸੰਤ ਤਾਂ ਕੱਲੂ ਅਸੀਂ ਅੰਦਰ ਆ ਕੇ ਵੀ ਮਾਰ ਸਕਦੇ ਨੇ ਆਸਾਬ ਨਾਲ ਇਹਨਾਂ ਜੀ ਕੱਲ ਮੁਸ਼ਕਵਾਦ ਦੇ ਵਿੱਚ ਲੜਾਈ ਹੋਈ ਸੀ ਉਹਨਾਂ ਦਾ ਆਪਸ ਦੇ ਵਿੱਚ ਜਿਹੜਾ ਜਗਾ ਦਾ ਝਗੜਾ ਚੱਲ ਰਿਹਾ ਇਦੇ ਸੰਬੰਧੀ ਚਾ ਪਿਆਰ ਦੇ ਪਹਿਲਾਂ ਅਸੀਂ ਜਿਹੜਾ ਪ੍ਰੀਵੈਂਟਿਵ ਐਕਸ਼ਨ ਦੋਨੋਂ ਤਰ੍ਹਾਂ ਦੇ ਖਿਲਾਫ ਲਿਆ ਗਿਆ ਸੀ ਪਰ ਫਿਰ ਵੀ ਜਿਹੜੀ ਦੀ ਲੜਾਈ ਜਿਹੜੀ ਕੀਤੀ ਹੈ ਉਹ ਗੁੰਡਾਗਰਦੀ ਬਿਲਕੁਲ ਨਹੀਂ ਕਿਸੇ ਦੀ ਚੱਲਣ ਦੇਵਾਂਗੇ ਅਸੀਂ ਜਿਹੜਾ ਲੜਾਈ ਛੋਹਦੀ ਆਲਰੇਡੀ ਪਰਚਾ ਦਰਜ ਕੀਤਾ ਹੈ ਤਾਂ ਰਿਲੇਵੈਂਟ ਸੈਕਸ਼ਨ ਦਿੱਤਾ ਹੈ ਜਿਹੜੀ ਅਗਲੀ ਤਵਦੀ ਸਾਡੀ ਗoing ਆਉਣ ਹੈ ਤੇ ਕਿਸੇ ਵੀ ਮਾਰੇ ਨੂੰ ਬਖਸ਼ਿਆ ਨਹੀਂ ਜਾਊਗਾ ਸਰ ਕਿਹਦੇ ਕਿਹਦੇ ਤੇ ਜਿਹੜਾ ਪਰਚਾ ਦਰਜ ਹੋਇਆ ਯੂਨਿਟ ਦੁਨਿਆਤਰਾ ਵੱਲੋਂ ਦਾਖਲ ਮਨਬੀਤ ਵੱਲੋਂ ਜਿਹੜਾ ਪਹਿਲਾਂ ਪਰਚਾ ਦਰਜ ਕੀਤਾ ਗਿਆ ਦੂਜੀ ਤਰਦੀ ਜਿਹੜੀ ਸਟੇਟਮੈਂਟ ਨੂੰ ਕੋ ਦੇਖਾਂਗੇ ਪਰ ਜੋ ਔਨ ਮੈਰਿਟ ਜੋ ਜਾਇਜ ਹੈ ਉਹਦੇ ਅਸਰਕ ਜਿਹੜੀ ਤਤੀਸ਼ ਅਮਲ ਚੱਲਦੀ ਜੇ